ਬਠਿੰਡਾ ਵਿਖੇ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਰੋਡ ਸ਼ੋਅ ਤੇ ਕਿਸਾਨਾਂ ਵੱਲੋਂ ਪੁੱਛੇ ਜਾਣੇ ਸਨ ਉਹਨਾਂ ਨੂੰ ਸਵਾਲ। ਜਦ ਬਠਿੰਡਾ ਦੇ ਨੇੜੇ ਕਿਸਾਨ ਪਹੁੰਚੇ ਤਾਂ ਇਹਨਾਂ ਨੂੰ ਲਿਆ ਗਿਆ ਹਿਰਾਸਤ ਦੇ ਵਿੱਚ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਮਾਨਸਾ ਰੋਡ ਆਈਟੀਆਈ ਪੁਲ ਦੇ ਨੇੜੇ ਦੀਆਂ ਤਸਵੀਰਾਂ, ਜਿੱਥੇ ਇਹਨਾਂ ਕਿਸਾਨਾਂ ਨੂੰ 1 ਵਜੇ ਦੇ ਲਗਭਗ ਬਠਿੰਡਾ ਦੇ ਮਾਨਸਾ ਰੋਡ ਤੋਂ ਆਈਟੀਆਈ ਪੁਲ ਦੇ ਨੇੜੋਂ ਹਿਰਾਸਤ ਦੇ ਵਿੱਚ ਲਿਆ ਗਿਆ। ਇਸ ਮੌਕੇ ਆਗੂ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਆਗੂ ਰੇਸ਼ਮ ਸਿੰਘ ਯਾਤਰੀ ਨੇ ਬੋਲਦਿਆਂ ਕਿਹਾ ਕਿ ਚੌਂਕੀ ਕੋਟ ਸ਼ਮੀਰ ਦੇ ਅੰਦਰ 50 ਤੋਂ 52 ਕਿਸਾਨਾਂ ਨਾਲ ਅਤੇ 7 ਔਰਤਾਂ ਇਹਦੇ ਵਿੱਚ ਸ਼ਾਮਲ ਹਨ। ਨਈਆਂਵਾਲਾ ਦੇ ਵਿੱਚ 51 ਕਿਸਾਨ ਅਤੇ 6 ਔਰਤਾਂ ਹਨ। ਇਸ ਤਰ੍ਹਾਂ ਵਰਧਮਾਨ ਚੌਂਕੀ ਦੇ ਥਾਣਾ ਸਦਰ ਦੇ ਵਿੱਚ ਵੀ ਇਹਨਾਂ ਵੱਲੋਂ ਕੁਝ ਕਿਸਾਨ ਹਿਰਾਸਤ ਦੇ ਵਿੱਚ ਲੈ ਕੇ ਇੱਥੇ ਆਪਣਾ ਰੱਖੇ ਗਏ ਹਨ। ਉਹਨਾਂ ਕਿਹਾ ਕਿ ਅਗਰ ਸਰਕਾਰ ਨੇ ਸਾਡੀਆਂ ਗੱਲਾਂ ਦਾ ਜਵਾਬ ਨਾ ਦਿੱਤਾ ਜਾਂ ਸਾਡੇ ਮਸਲੇ ਹੱਲ ਨਾ ਕੀਤੇ, ਤਾਂ ਉਹਨਾਂ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਕਿਸੇ ਵੀ ਨੁਮਾਇੰਦੇ ਨੂੰ ਪਿੰਡਾਂ ਦੇ ਵਿੱਚ ਨਹੀਂ ਵੜਨ ਦਿੱਤਾ ਜਾਵੇਗਾ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਮਾਨਸਾ ਰੋਡ ਦੀਆਂ ਸਾਰੀਆਂ ਇਹ ਆਪਣੀਆਂ ਤਸਵੀਰਾਂ, ਜਿੱਥੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਨੇ ਜਿਹੜੇ, ਉਹਨਾਂ ਨੂੰ ਪੁਲਿਸ ਵੱਲੋਂ ਹਿਰਾਸਤ ਦੇ ਵਿੱਚ ਲਿਆ ਗਿਆ, ਕਿਉਂਕਿ ਇਹਨਾਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੋਂ ਸਵਾਲ ਪੁੱਛਣ ਦੇ ਲਈ ਇੱਥੇ ਆਏ ਹੋਏ ਸਨ।
ਮੈਂ ਰੇਸ਼ਮ ਸਿੰਘ ਯਾਤਰੀ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜ਼ਿਲ੍ਹਾ ਜਨਰਲ ਸਕੱਤਰ ਬਠਿੰਡਾ, ਜੋ ਕਿ ਅੱਜ ਇੱਥੋਂ ਦੇ ਜ਼ਿਲ੍ਹੇ ਦੇ ਪ੍ਰਸ਼ਾਸਨ ਅਤੇ ਸਰਕਾਰ ਨੇ ਸਾਡੇ ਕਿਸਾਨਾਂ ਨੂੰ ਫੜ ਕੇ ਵੱਖ-ਵੱਖ ਥਾਣੇ ਦੇ ਵਿੱਚ ਬੰਦ ਕੀਤਾ। ਭਾਵੇਂ ਕਿ ਅੱਜ ਇੱਥੇ ਬਠਿੰਡੇ ਜ਼ਿਲ੍ਹੇ ਦੇ ਵਿੱਚ, ਸ਼ਹਿਰ ਦੇ ਵਿੱਚ ਸਾਡੇ ਭਗਵੰਤ ਮਾਨ ਮੁੱਖ ਮੰਤਰੀ ਨੇ ਆਉਣਾ ਸੀ, ਜਿਹੜੇ ਕਿ ਅਸੀਂ ਜਥੇਬੰਦੀ ਵੱਲੋਂ ਪਹਿਲਾਂ ਹੀ ਉਹਦੇ ਨਾਲ ਸਮਾਂ ਤੈਅ ਕਰਕੇ ਜਿਹੜੇ ਸਵਾਲ ਜਵਾਬ ਸੀ ਉਹਦੇ ਨਾਲ ਕਰਨੇ ਸੀ। ਭਾਵੇਂ ਇੱਥੋਂ ਦੇ ਪ੍ਰਸ਼ਾਸਨ ਨੇ 8 ਵਜੇ ਦਾ ਅੱਜ ਤੜਕੇ ਦਾ ਸਮਾਂ ਤੈਅ ਕੀਤਾ ਸੀ ਕਿ ਤੜਕੇ 8 ਵਜੇ ਤੁਹਾਡੀ ਪ੍ਰਸ਼ਾਸਨ ਮੁੱਖ ਮੰਤਰੀ ਨਾਲ ਮੀਟਿੰਗ ਕਰਵਾਵਾਂਗੇ, ਪਰ 8 ਵਜੇ ਦਾ ਸਮਾਂ ਵੀ ਟੱਪ ਗਿਆ। ਫਿਰ ਦੁਬਾਰੇ 11 ਵਜੇ ਦਾ ਸਮਾਂ ਦਿੱਤਾ ਗਿਆ ਕਿ 11 ਵਜੇ ਮੁੱਖ ਮੰਤਰੀ ਸਾਹਿਬ ਨਾਲ ਤੁਹਾਡੀ ਬੈਠਕ, ਤੁਹਾਡੀ ਮੀਟਿੰਗ ਕਰਵਾਵਾਂਗੇ, ਜਿਹੜੇ ਮੰਗਾਂ ਮਸਲੇ ਨੇ ਉਹ ਤੁਹਾਡੇ ਹੱਲ ਕਰ ਦਾਂਗੇ। ਪਰ 11 ਵਜੇ ਵੀ ਬੇਸਿੱਟਾ ਰਹੀ, ਮੀਟਿੰਗ ਕੋਈ ਨਹੀਂ ਕਰਵਾਈ। ਸਾਡੇ ਕਿਸਾਨ ਵੱਖ-ਵੱਖ ਸੜਕਾਂ ਦੇ ਪਾਸੇ ਸ਼ਾਂਤਮਈ ਬੈਠੇ ਸੀ ਕਿ ਪ੍ਰਸ਼ਾਸਨ ਆਊ, ਗੱਲਬਾਤ ਕਰਾਊ, ਪਰ ਜ਼ਿਲ੍ਹਾ ਪ੍ਰਸ਼ਾਸਨ ਆਇਆ, ਅੱਡੋ ਅੱਡ ਨਾਕਿਆਂ ਤੋਂ ਚੱਕ ਕੇ ਥਾਣਿਆਂ ਦੇ ਵਿੱਚ ਬੰਦ ਕੀਤੇ ਗਏ। ਜਿਵੇਂ ਕਿ ਨਈਆਂ ਵਾਲੇ ਥਾਣੇ ਦੇ ਵਿੱਚ ਲਗਭਗ 51 ਕਿਸਾਨ ਆਗੂ ਨੇ, 6 ਔਰਤਾਂ ਨੇ। ਇਸੇ ਤਰ੍ਹਾਂ ਕੋਟ ਸ਼ਮੀਰ ਦੇ ਥਾਣੇ 'ਚ, ਚੌਂਕੀ 'ਚ 50-52 ਕਿਸਾਨ ਆਗੂ ਨੇ, 7 ਔਰਤਾਂ ਨੇ। ਵਰਧਮਾਨ ਚੌਂਕੀ ਦੇ ਵਿੱਚ, ਸਦਰ ਥਾਣੇ ਦੇ ਵਿੱਚ, ਇਹ ਵੱਖ-ਵੱਖ ਥਾਣਿਆਂ ਦੇ ਵਿੱਚ ਫੜ ਕੇ ਕਿਸਾਨਾਂ ਨੂੰ ਬੰਦ ਕੀਤਾ ਗਿਆ। ਸਾਡੇ ਸਵਾਲ ਸੀ ਕਿ ਜਿਹੜਾ ਭਗਵੰਤ ਮਾਨ ਸਰਕਾਰ ਆਉਣ ਤੋਂ ਪਹਿਲਾਂ ਕਹਿੰਦਾ ਸੀ ਕਿ ਜੇ ਮੇਰੀ ਸਰਕਾਰ ਆਊ ਤਾਂ ਮੈਂ ਪਿੰਡਾਂ ਦੇ ਵਿੱਚ ਹੀ ਸਾਡੇ ਜ਼ਿਲ੍ਹਿਆਂ ਨੇ ਅਫਸਰ ਭੇਜ ਕੇ ਉੱਥੇ ਹੀ ਹੱਲ ਕਰੂੰ, ਕਿਸੇ ਵੀ ਕਿਸਾਨ ਨੂੰ ਕੋਈ ਵੀ ਮੁਸ਼ਕਲ ਨਹੀਂ ਆਉਣ ਦਾ, ਮੈਂ ਇੱਕ ਕਿਸਾਨ ਦਾ ਪੁੱਤ ਹਾਂ। ਪਰ ਅੱਜ ਕਿਸਾਨ ਦੇ ਪੁੱਤ ਨੇ ਕਿਸਾਨਾਂ ਨਾਲ ਹੀ ਬਹੁਤ ਜ਼ਬਰਦਸਤੀ ਅਤੇ ਘਟੀਆ ਜੇ ਕਹਿ ਲਈਏ ਅੱਜ ਵਾਲੀ ਕਾਰਵਾਈ ਕੀਤੀ ਹੈ, ਜਿਹੜੀ ਅਤੀ ਨਿੰਦਣਯੋਗ ਆ। ਤੇ ਨਾਲ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਤੇ ਸਰਕਾਰ ਨੂੰ ਅਪੀਲ ਕਹਿ ਲਈਏ, ਬੇਨਤੀ ਕਰਾਂਗੇ ਕਿ ਜੇਕਰ ਇਹ ਸਾਡਾ ਮਸਲਾ ਹੱਲ ਨਾ ਕਰਿਆ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਮਾਨ ਸਰਕਾਰ ਦੇ ਕਿਸੇ ਵੀ ਨੁਮਾਇੰਦੇ ਨੂੰ ਪਿੰਡ ਦੇ ਵਿੱਚ ਨਹੀਂ ਵੜਨ ਦੇਵਾਂਗੇ। ਜੇਕਰ ਕਿਤੇ ਵੀ ਪਿੰਡ ਜਾਂ ਸ਼ਹਿਰ ਦੇ ਵਿੱਚ ਜਾਨੀ ਮਾਲੀ ਨੁਕਸਾਨ ਹੁੰਦਾ, ਉਹਦਾ ਜ਼ਿੰਮੇਵਾਰ ਖੁਦ ਜ਼ਿਲ੍ਹਾ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਹੋਊ। ਜਿੰਨਾ ਚਿਰ ਸਾਡੇ ਨਾਲ ਜਿਹੜਾ ਅੱਜ ਘਟੀਆ ਵਿਵਹਾਰ ਕੀਤਾ, ਅਤੀ ਨਿੰਦਣਯੋਗ ਆ। ਸਾਡੀਆਂ ਮਾਤਾਵਾਂ, ਭੈਣਾਂ, ਨੌਜਵਾਨ, ਬਜ਼ੁਰਗ ਫੜ ਕੇ ਵੱਖ-ਵੱਖ ਥਾਣਿਆਂ ਦੇ ਵਿੱਚ ਬੰਦ ਕੀਤੇ ਨੇ। ਕੀ ਕਿਸਾਨਾਂ ਦਾ ਕਸੂਰ ਸੀ? ਵਾਅਦੇ ਇਹਨਾਂ ਨੇ ਕਰੇ ਸੀ, ਵਾਅਦਿਆਂ ਤੋਂ ਇਹ ਭੱਜੇ ਸੀ, ਜਿਹੜੇ ਕਿ ਅਸੀਂ ਵਾਅਦੇ ਚੇਤੇ ਕਰਾਉਣੇ ਸੀ। ਅਸੀਂ ਪੁੱਛਣਾ ਸੀ ਕਿ ਇੰਨਾ ਸਮਾਂ ਲੰਘ ਗਿਆ, ਸਾਡੀਆਂ ਜਿਹੜੀਆਂ ਮੰਗਾਂ ਸੀ ਉਹ ਤੂੰ ਮੰਨੀਆਂ, ਪਰ ਅੱਜ ਇੱਕ ਵੀ ਲਾਗੂ ਨਹੀਂ ਕੀਤੀ। ਜਿਵੇਂ ਕਿ ਸ਼ੁਭਕਰਨ ਦਾ ਸੀ, ਉਹਦੇ ਕਾਤਲਾਂ ਨੂੰ ਗ੍ਰਿਫਤਾਰ ਕਰਾਉਣਾ, ਪਰ ਕੁਝ ਨਹੀਂ ਹੋਇਆ। ਉਹਦੇ ਪਰਿਵਾਰ ਨੂੰ ਸਹਾਇਤਾ ਦੇਣੀ, ਉਹ ਵੀ ਜਿਉਂਦੀ ਤਿਉਂ ਪਈ ਆ। ਹੋਰ ਕਈ ਨਾਲ ਇਹਦੇ ਮੰਗਾਂ ਸੀ ਜੁੜੀਆਂ, ਜਿਹੜੀਆਂ ਸਰਕਾਰ ਨੂੰ, ਮਾਨ ਸਰਕਾਰ ਨੂੰ, ਅੱਜ ਮੁੱਖ ਮੰਤਰੀ ਸਾਹਿਬ ਨੂੰ ਪੁੱਛਣਾ ਸੀ ਕਿ ਸਾਡੀਆਂ ਇਹ ਮੰਨੀਆਂ ਹੋਈਆਂ ਮੰਗਾਂ ਲਾਗੂ ਕਿਉਂ ਨਹੀਂ ਕਰਦਾ। ਪਰ ਸਾਡੇ ਸਵਾਲਾਂ ਦੇ ਜਵਾਬ ਤੋਂ ਮੁੱਖ ਮੰਤਰੀ ਸਾਹਿਬ ਅੱਜ ਭੱਜ ਕੇ ਕਿਸਾਨ ਬੀਬੀਆਂ, ਨੌਜਵਾਨ ਔਰਤਾਂ ਨੂੰ ਫੜ ਕੇ ਜੇਲ੍ਹਾਂ ਦੇ ਵਿੱਚ ਬੰਦ ਕੀਤਾ। ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਇਸੇ ਤਰ੍ਹਾਂ ਥਾਣਿਆਂ 'ਚ ਬੰਦ ਕਰਨ ਨਾਲ ਕੀ ਹੱਲ ਹੋ ਜਾਊਗਾ? ਇਹ ਸਰਕਾਰ ਜੇ ਕਹਿ ਲਈਏ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੀ ਆ, ਪਰ ਅਸੀਂ ਕਿਤੇ ਮਾਹੌਲ ਖਰਾਬ ਨਹੀਂ ਕਰਨਾ ਚਾਹੁੰਦੇ, ਸ਼ਾਂਤਮਈ ਸਵਾਲ ਜਵਾਬ ਕਰਨਾ ਚਾਹੁੰਦੇ ਆ।